ਰਾੜਾ ਸਾਹਿਬ ਨੇੜਲੇ ਪਿੰਡ ਲਹਿਲ ਦੀ ਗੁੱਗਾ ਮਾੜੀ ਵਿਖੇ ਹੋਣ ਵਾਲਾ ਸਾਲਾਨਾ ਮੇਲਾ, ਜੋ ਕਿ 26 ਅਤੇ 27 ਅਗਸਤ ਨੂੰ ਮਨਾਇਆ ਜਾ ਰਿਹਾ, ਇਸ ਸੰਬੰਧੀ ਗੁੱਗਾ ਮਾੜੀ ਲਹਿਲ ਦੀ ਟੀਮ ਵੱਲੋਂ ਪੱਤਰਕਾਰਾਂ ਨੂੰ ਜਾਣਕਾਰੀ ਦਿੱਤੀ ਗਈ। ਸਾਡੀ ਟੀਮ ਨਾਲ ਗੱਲਬਾਤ ਕਰਦਿਆਂ ਜਥੇਦਾਰ ਜਗਦੀਪ ਸਿੰਘ ਟੀਨੂ ਨੇ ਦੱਸਿਆ ਕਿ ਮੇਲੇ ਦੀ ਆਮਦ ਨੂੰ ਦੇਖਦੇ ਹੋਏ ਸਾਰੇ ਪ੍ਰਬੰਧ ਪੁਖਤਾ ਕਰ ਲਏ ਗਏ ਹਨ। ਉਹਨਾਂ ਕਿਹਾ ਕਿ 26 ਅਗਸਤ ਨੂੰ ਚੌਂਕੀਆਂ ਹਨ, ਜਦਕਿ 27 ਤਰੀਕ ਨੂੰ ਮੇਲਾ ਹੈ। ਦਰਸ਼ਕਾਂ ਦੀ ਜਾਣਕਾਰੀ ਲਈ ਦੱਸ ਦਈਏ ਕਿ ਇਹ ਇੱਕ ਅਜਿਹਾ ਸਥਾਨ ਹੈ ਜਿੱਥੇ ਕਿ ਪਿਛਲੀਆਂ 3 ਸਦੀਆਂ ਤੋਂ ਗੁੱਗਾ ਜ਼ਾਹਰ ਪੀਰ ਦਾ ਸਥਾਨ ਬਣਿਆ ਹੋਇਆ ਹੈ ਅਤੇ ਦੂਰੋਂ ਦੂਰੋਂ ਆ ਕੇ ਲੋਕ ਨਤਮਸਤਕ ਹੁੰਦੇ ਹਨ। ਪਿੰਡ ਅਤੇ ਇਲਾਕੇ ਦੇ ਨੇੜੇ 8-10 ਪਿੰਡਾਂ ਦੇ ਲੋਕਾਂ ਦੀ ਇਸ ਸਥਾਨ ਤੇ ਬੜੀ ਹੀ ਸ਼ਰਧਾ ਆਸਥਾ ਹੈ।
ਅੱਜ ਅਸੀਂ ਗੁੱਗਾ ਮਾੜੀ ਦਾ ਜਿਹੜਾ ਸਥਾਨ ਆ ਲਹਿਲ, ਜੋ ਕਿ ਕਾਫੀ ਪੁਰਾਤਨ ਸਥਾਨ ਆ, ਸਦੀਆਂ ਤੋਂ ਇਹ ਸਥਾਨ ਤੇ ਮੇਲਾ ਭਰਦਾ ਆ ਰਿਹਾ, ਉੱਥੇ ਕਮੇਟੀ ਨਾਲ ਹਾਜ਼ਰ ਹੋਏ ਹਾਂ ਤੇ ਕਮੇਟੀ ਨੇ ਸਮੂਹ ਪ੍ਰਬੰਧਾਂ ਦਾ ਜਾਇਜ਼ਾ ਲਿਆ। ਜਾਇਜ਼ਾ ਲੈਣ ਉਪਰੰਤ ਸੰਗਤ ਨੂੰ ਇਹੀ ਬੇਨਤੀ ਹੈ ਜੀ ਸਾਡੀ ਵੀ ਜਿਹੜਾ ਇਹ ਮੇਲਾ 26 ਤੇ 27 ਤਰੀਕ ਨੂੰ ਭਰਦਾ, 26 ਨੂੰ ਚੌਂਕੀਆਂ, 27 ਨੂੰ ਮੇਲਾ। ਤੇ ਇਸ ਮੇਲੇ ਵਿੱਚ ਸਾਡੇ ਜਿਹੜੇ ਪਿੰਡ ਦੇ ਜਿੰਨੇ ਵੀ ਸੰਗਤ ਆ, ਜਿਹੜੇ ਲਹਿਲ ਦੇ ਲੋਕ ਪੂਰੇ ਪੰਜਾਬ 'ਚ ਕਿਤੇ ਨਾ ਕਿਤੇ ਰਹਿੰਦੇ ਨੇ, ਉਹ ਇਸ ਮੇਲੇ 'ਚ ਜ਼ਰੂਰ ਹਾਜ਼ਰੀ ਲਵਾਉਂਦੇ ਨੇ। ਤੇ ਉਹ ਤੋਂ ਨਾਲ ਨਾਲ ਜਿਹੜੇ ਸਾਡੇ ਨਜ਼ਦੀਕੀ ਪਿੰਡ ਨੇ ਆਲੇ ਦੁਆਲੇ ਦੇ 8-10, ਉਹ ਵੀ ਜ਼ਰੂਰ ਇੱਥੇ ਆਪਣੇ ਪਰਿਵਾਰ ਦੀ ਸੁੱਖ ਸ਼ਾਂਤੀ ਦੀ ਮਿੱਟੀ ਕੱਢ ਕੇ ਜਾਂਦੇ ਨੇ। ਤੇ ਅਸੀਂ ਵੀ ਅੱਜ ਗੁੱਗਾ ਮਾੜੀ ਕਮੇਟੀ ਵੱਲੋਂ ਮੈਂ ਬੇਨਤੀ ਕਰਦਾ, ਬਾਬਾ ਜੀ ਖੜ੍ਹੇ ਨੇ ਨਾਲ, ਮੈਂਬਰ ਸਾਹਿਬਾਨ ਖੜ੍ਹੇ ਨੇ, ਬਾਕੀ ਵੀ ਮੈਂਬਰ ਸਾਹਿਬਾਨ ਹਾਜ਼ਰ ਨੇ, ਉਹਨਾਂ ਵੱਲੋਂ ਵੀ ਮੈਂ ਬੇਨਤੀ ਕਰਦਾ ਸਮੂਹ ਸੰਗਤ ਨੂੰ ਵੀ ਇਸ ਮੇਲੇ ਤੇ 26 ਤੇ 27 ਤਰੀਕ ਨੂੰ ਆਪਾਂ ਹੁੰਮ ਹੁਮਾ ਕੇ ਪਹੁੰਚੀਏ ਤੇ ਆ ਕੇ ਆਪਣੇ ਸਥਾਨ ਤੇ ਨਤਮਸਤਕ ਹੋਈਏ ਜੀ। ਧੰਨਵਾਦ।
प्रॉपर्टी बेचने और खरीदने के लिए संपर्क करें फेयर डील प्रॉपर्टीज।